ਇੱਕ ਪਾਸੇ ਅਮਰੀਕਾ ਅੱਜ ਫੇਰ ਦੋ ਜਹਾਜ਼ ਭਰ ਕੇ ਭਾਰਤ ਦੇ ਮੁੰਡੇ ਕੁੜੀਆਂ ਨੂੰ ਵਾਪਸ ਭੇਜ ਰਿਹਾ ਹੈ ਤੇ ਦੂਜੇ ਪਾਸੇ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਅਮਰੀਕਾ ਪਹੁੰਚ ਗਏ ਨੇ ਤੇ ਟਰੰਪ ਨਾਲ ਗੱਲ ਕਰ ਰਹੇ ਨੇ। ਅੱਜ 14 ਫਰਵਰੀ, ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਤੋਂ ਸ਼ੁਰੂ ਕਰਦੇ ਹਾਂ। ਜਦੋਂ ਅਮਰੀਕਾ ਨੇ ਪਹਿਲਾਂ ਇੱਕ ਜਹਾਜ਼ 104 ਮੁੰਡੇ ਕੁੜੀਆਂ ਦਾ ਹੱਥ ਪੈਰ ਬੰਨ੍ਹ ਕੇ ਭਾਰਤ ਵਾਪਸ ਭੇਜ ਦਿੱਤਾ ਹੈ, ਉਸ ਤੋਂ ਬਾਅਦ ਅਮਰੀਕਾ ਵੱਲੋਂ ਖਬਰ ਆ ਰਹੀ ਹੈ ਕਿ ਦੋ ਹੋਰ ਜਹਾਜ਼ ਭਾਰਤ ਦੇ ਮੁੰਡੇ ਕੁੜੀਆਂ ਦੇ ਭਰ ਕੇ ਅਮਰੀਕਾ ਭਾਰਤ ਭੇਜ ਰਿਹਾ, ਜਿਨ੍ਹਾਂ ਚੋਂ ਇੱਕ ਜਹਾਜ਼ ਜਿਹੜਾ ਕੱਲ੍ਹ ਨੂੰ ਪੰਜਾਬ ਦੇ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰੇਗਾ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ 187 ਮੁੰਡੇ ਕੁੜੀਆਂ ਨੇ ਜਿਨ੍ਹਾਂ ਨੂੰ ਅਮਰੀਕਾ ਡਿਪੋਰਟ ਕਰਕੇ ਵਾਪਸ ਭਾਰਤ ਭੇਜ ਰਿਹਾ ਹੈ, ਜਿਨ੍ਹਾਂ ਦੇ ਵਿੱਚੋਂ 67 ਪੰਜਾਬੀ ਨੇ, 33 ਹਰਿਆਣਵੀ ਨੇ ਔਰ 8 ਗੁਜਰਾਤੀ ਨੇ, 2 ਯੂਪੀ ਦੇ ਨੇ, 2 ਰਾਜਸਥਾਨ ਦੇ ਨੇ, ਇੱਕ ਜੰਮੂ ਕਸ਼ਮੀਰ ਦਾ ਹੈ ਤੇ 2 ਹਿਮਾਚਲ ਦੇ ਨੇ। ਔਰ ਜਦੋਂ ਅਮਰੀਕਾ ਇਹ ਸਭ ਕੁਝ ਕਰ ਰਿਹਾ ਹੈ ਔਰ ਜਿਸ ਤਰ੍ਹਾਂ ਅਮਰੀਕਾ ਜਲੀਲ ਕਰਨ ਵਾਲੇ, ਬੇਇੱਜ਼ਤ ਕਰਨ ਵਾਲੇ ਤਰੀਕੇ ਦੇ ਨਾਲ ਹੱਥ ਪੈਰ ਬੰਨ੍ਹ ਕੇ ਭਾਰਤ ਦੇ ਮੁੰਡੇ ਕੁੜੀਆਂ ਨੂੰ ਵਾਪਸ ਸੁੱਟ ਰਿਹਾ ਹੈ, ਤਾਂ ਉਦੋਂ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਅਮਰੀਕਾ ਪਹੁੰਚੇ ਹੋਏ ਨੇ। ਤਾਂ ਅਮਰੀਕਾ ਜਾ ਕੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਸ਼ਟਰਪਤੀ ਟਰੰਪ ਦੇ ਨਾਲ ਗੱਲਬਾਤ ਕੀਤੀ ਹੈ, ਮੀਟਿੰਗ ਕੀਤੀ ਹੈ। 2.5 ਘੰਟੇ ਦੇ ਕਰੀਬ ਵਾਈਟ ਹਾਊਸ ਦੇ ਵਿੱਚ ਮੀਟਿੰਗ ਹੋਈ ਹੈ ਔਰ ਮੀਟਿੰਗ ਹੋਣ ਤੋਂ ਬਾਅਦ ਨਿਕਲਿਆ ਕੀ? ਹੋਰ ਬਹੁਤ ਸਾਰੀਆਂ ਗੱਲਾਂ ਹੋਈਆਂ, ਪਰ ਜਿਹੜੀ ਗੱਲ ਭਾਰਤ ਦੇ ਮੁੰਡੇ ਕੁੜੀਆਂ ਨੂੰ ਵਾਪਸ ਸੁੱਟਣ, ਵਾਪਸ ਭੇਜਣ, ਹੱਥ ਪੈਰ ਬੰਨ੍ਹਣ ਦੇ ਮੁੱਦੇ ਤੇ ਹੋਈ, ਉਹਦਾ ਕੀ ਬਣਿਆ? ਭਾਰਤ ਦੇ ਪ੍ਰਧਾਨ ਮੰਤਰੀ ਨੇ ਤਾਂ ਇਸ ਮੁੱਦੇ ਤੇ ਇਹੀ ਕਹਿ ਦਿੱਤਾ, ਉਹ ਕਹਿੰਦੇ ਜੋ ਅਮਰੀਕਾ ਕਰ ਰਿਹਾ ਉਹ ਠੀਕ ਕਰ ਰਿਹਾ, ਅਸੀਂ ਅਮਰੀਕਾ ਦੀ ਇਸ ਜਿਹੜੀ ਨੀਤੀ ਹੈ, ਕਾਰਵਾਈ ਹੈ, ਇਹਦਾ ਸਵਾਗਤ ਕਰਦੇ ਹਾਂ ਔਰ ਭਾਰਤ ਤੇ ਅਮਰੀਕਾ ਰਲ ਕੇ ਜਿਹੜੇ ਐਦਾਂ ਗੈਰ ਕਾਨੂੰਨੀ ਤਰੀਕੇ ਨਾਲ ਗਏ ਨੇ ਉਹਨਾਂ ਨੂੰ ਰੋਕਾਂਗੇ। ਇਹ ਗੱਲ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਆਖੀ ਹੈ। ਹੁਣ ਮੋਦੀ ਸਾਹਿਬ ਤੋਂ ਉਮੀਦ ਕੀ ਕੀਤੀ ਜਾ ਰਹੀ ਸੀ? ਭਾਰਤ ਦੀ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ 3-4 ਦਿਨ ਲਗਾਤਾਰ ਰੌਲਾ ਪੈਂਦਾ ਰਿਹਾ ਜਦੋਂ ਅਮਰੀਕਾ ਨੇ ਇਸ ਤਰ੍ਹਾਂ ਹੱਥ ਪੈਰ ਬੰਨ੍ਹ ਕੇ ਮੁੰਡੇ ਕੁੜੀਆਂ ਨੂੰ ਵਾਪਸ ਭੇਜਿਆ। ਉਮੀਦ ਸੀ ਭਾਰਤ ਦੇ ਲੋਕਾਂ ਨੂੰ ਕਿ ਸ਼ਾਇਦ ਪ੍ਰਧਾਨ ਮੰਤਰੀ ਮੋਦੀ ਸਾਹਿਬ ਅਮਰੀਕਾ ਜਾ ਰਹੇ ਨੇ ਤੇ ਅਮਰੀਕਾ ਨੂੰ ਰੋਕਣ ਜਾ ਰਹੇ ਨੇ ਜਾਂ ਅਮਰੀਕਾ ਦੇ ਨਾਲ ਕੋਈ ਸਖਤੀ ਨਾਲ ਗੱਲ ਕਰਨਗੇ ਕਿ ਦੇਖੋ, ਜੇਕਰ ਤੁਸੀਂ ਗੈਰ ਕਾਨੂੰਨੀ ਆਏ ਹੋਏ ਮੁੰਡੇ ਕੁੜੀਆਂ ਨੂੰ ਵਾਪਸ ਭੇਜਣਾ ਵੀ ਹੈ ਤਾਂ ਇਹ ਤਰੀਕਾ ਠੀਕ ਨਹੀਂ ਹੈ, ਅਸੀਂ ਆਪੇ ਲੈ ਜਾਂਦੇ ਹਾਂ, ਅਸੀਂ ਆਪਣੇ ਜਹਾਜ਼ਾਂ ਤੇ ਲੈ ਜਾਵਾਂਗੇ, ਜਿਵੇਂ ਕਈ ਸਾਰੇ ਹੋਰ ਦੇਸ਼ਾਂ ਨੇ ਕਿਹਾ ਤੇ ਕੋਲੰਬੀਆ ਨੇ ਵੀ ਕਿਹਾ ਕਿ ਅਸੀਂ ਆਪਣੇ ਨਾਗਰਿਕਾਂ ਨੂੰ ਆਪੇ ਲੈ ਕੇ ਜਾਵਾਂਗੇ, ਤੁਸੀਂ ਇਸ ਤਰ੍ਹਾਂ ਬੇਇੱਜ਼ਤ ਕਰਕੇ, ਜਲੀਲ ਕਰਕੇ ਨਾ ਭੇਜੋ।
ਪਰ ਮੋਦੀ ਸਾਹਿਬ ਨੇ ਤਾਂ ਨਵੀਂ ਗੱਲ ਕੱਢ ਮਾਰੀ ਹੈ। ਉਹ ਤਾਂ ਕਹਿੰਦੇ ਕਿ ਅਸੀਂ ਅਮਰੀਕਾ ਦੀ ਨੀਤੀ ਦਾ ਸਵਾਗਤ ਕਰਦੇ ਹਾਂ ਤੇ ਦੋਵੇਂ ਦੇਸ਼ ਰਲ ਕੇ ਇਹ ਕੰਮ ਜਿਹੜਾ ਪੂਰਾ ਕਰਾਂਗੇ। ਹੁਣ ਤੁਸੀਂ ਦੱਸੋ ਕੀ ਕਹੋਗੇ? ਭਾਰਤ ਦੀ ਪਾਰਲੀਮੈਂਟ ਦੇ ਵਿੱਚ ਬਹੁਤ ਸਾਰੇ ਐਮਪੀਆਂ ਨੇ ਇਹ ਮੁੱਦਾ ਉਠਾਇਆ ਸੀ ਕਿ ਦੁਨੀਆ ਭਰ ਦੇ ਵਿੱਚ ਅਮਰੀਕਾ ਭਾਰਤ ਨੂੰ ਜਲੀਲ ਕਰ ਰਿਹਾ, ਬੇਇੱਜ਼ਤ ਕਰ ਰਿਹਾ, ਜਿਸ ਤਰ੍ਹਾਂ ਬੰਨ੍ਹ ਕੇ ਹੱਥਕੜੀਆਂ ਜੰਜੀਰਾਂ 'ਚ ਜਕੜ ਕੇ ਮੁੰਡੇ ਕੁੜੀਆਂ ਭੇਜੇ ਜਾ ਰਹੇ ਨੇ। ਇੰਜ ਵੀ ਹੋ ਸਕਦਾ, ਅਮਰੀਕਾ ਨੂੰ ਵੀ ਪਤਾ, ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਪਤਾ ਕਿ ਇਹ ਮੁੰਡੇ ਕੁੜੀਆਂ ਕੋਈ ਚਾਅ ਨਾਲ, ਸ਼ੌਂਕ ਨਾਲ ਨਹੀਂ ਗਏ। ਜੇਕਰ ਇੱਥੇ ਹਾਲਾਤ ਅਮਰੀਕਾ ਵਰਗੇ ਜਾਂ ਉਸ ਤੋਂ ਵੀ ਚੰਗੇ ਹੁੰਦੇ, ਜਿਵੇਂ ਕਿ ਸਾਡੀ ਸਰਕਾਰ ਕਹਿੰਦੀ ਹੈ ਕਿ ਅਸੀਂ ਤਾਂ ਵਿਸ਼ਵ ਗੁਰੂ ਬਣ ਗਏ ਹਾਂ, ਅਸੀਂ ਤਾਂ ਪੂਰੀ ਦੁਨੀਆ ਤੋਂ ਅੱਗੇ ਨਿਕਲ ਰਹੇ ਹਾਂ, ਜੇ ਸੱਚਮੁੱਚ ਇਹ ਹਾਲਾਤ ਹੁੰਦੇ ਤਾਂ ਇੱਕ ਵੀ ਮੁੰਡੇ ਕੁੜੀ ਨੂੰ ਇਹ ਦੇਸ਼ ਛੱਡ ਕੇ ਨਹੀਂ ਸੀ ਜਾਣਾ ਪੈਣਾ। ਹੁਣ ਤੁਸੀਂ ਦੇਖ ਲਓ, ਅਮਰੀਕਾ, ਕੈਨੇਡਾ, ਚੀਨ, ਜਾਪਾਨ, ਆਸਟ੍ਰੇਲੀਆ, ਯੂਕੇ, ਕਿਸੇ ਵੀ ਦੇਸ਼ ਦੇ ਮੁੰਡੇ ਕੁੜੀਆਂ ਉੱਥੋਂ ਦੁਖੀ ਹੋ ਕੇ ਸਾਡੇ ਦੇਸ਼ ਵੱਲ ਨਹੀਂ ਆਉਂਦੇ, ਕਿਉਂਕਿ ਉੱਥੇ ਉਹਨਾਂ ਨੂੰ ਇੱਥੋਂ ਨਾਲੋਂ ਵਧੀਆ ਜ਼ਿੰਦਗੀ ਮਿਲਦੀ ਹੈ। ਸਾਡੇ ਕਿਉਂ ਜਾਂਦੇ ਨੇ? ਕਿਉਂਕਿ ਇੱਥੇ ਬੇਰੁਜ਼ਗਾਰੀ ਹੈ, ਬੇਕਾਰੀ ਹੈ, ਮਾੜੀ ਜ਼ਿੰਦਗੀ ਹੈ, ਕੋਈ ਇੱਥੇ ਭਵਿੱਖ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਇਸ ਕਰਕੇ ਫਿਰ ਗਲਤ ਏਜੰਟਾਂ ਦੇ ਹੱਥੇ ਚੜ੍ਹ ਕੇ ਤੇ ਵਾਪਸ ਜਾਂਦੇ ਨੇ। ਹੁਣ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਇਹ ਤਾਂ ਕਿਹਾ, ਉਹ ਕਹਿੰਦੇ ਦੇਖੋ ਜਿਹੜੇ ਇਸ ਤਰ੍ਹਾਂ ਏਜੰਟ ਸਬਜ਼ ਬਾਗ ਦਿਖਾਉਂਦੇ ਨੇ ਉਹ ਗਲਤ ਕਰਦੇ ਨੇ, ਤੇ ਜਿਹੜੇ ਸਬਜ਼ ਬਾਗ ਦਿਖਾਉਣ ਵਾਲੇ ਐ ਮੁੰਡੇ ਕੁੜੀਆਂ ਨੂੰ ਉਹਨਾਂ ਦੇ ਝਾਂਸੇ 'ਚ ਨਹੀਂ ਆਉਣਾ ਚਾਹੀਦਾ। ਇਹ ਗੱਲ ਤਾਂ ਮੋਦੀ ਸਾਹਿਬ ਨੇ ਕਹੀ ਹੈ, ਚਲੋ ਠੀਕ ਹੈ, ਪਰ ਇਹਦੇ ਅਸਲ ਕਾਰਨ ਤੇ ਤਾਂ ਮੋਦੀ ਸਾਹਿਬ ਬੋਲੇ ਹੀ ਨਹੀਂ। ਹੁਣ ਜੇਕਰ ਮੁੰਡੇ ਕੁੜੀਆਂ ਇੱਥੋਂ ਦੁਖੀ ਹੋ ਕੇ ਜਾ ਰਹੇ ਨੇ, ਮੋਦੀ ਸਾਹਿਬ ਉਹਦੇ ਜ਼ਿੰਮੇਵਾਰ ਤੁਸੀਂ ਹੋ। ਤੁਸੀਂ 2014 ਦੇ ਵਿੱਚ ਇਹ ਦਾਅਵਾ ਕੀਤਾ ਸੀ, ਵਾਅਦਾ ਕੀਤਾ ਸੀ ਕਿ ਜੇ ਮੈਂ ਪ੍ਰਧਾਨ ਮੰਤਰੀ ਬਣ ਗਿਆ ਬੇਰੁਜ਼ਗਾਰੀ ਪੂਰੀ ਤਰ੍ਹਾਂ ਖਤਮ ਕਰ ਦਿਆਂਗੇ। ਤੁਸੀਂ ਕਿਹਾ ਸੀਗਾ ਹਰ ਸਾਲ 2 ਕਰੋੜ ਨੌਕਰੀਆਂ ਦਿਆ ਕਰਾਂਗੇ, ਪਰ ਮੋਦੀ ਸਾਹਿਬ ਉਸ ਤੋਂ ਬਾਅਦ 11 ਸਾਲ ਬੀਤ ਗਏ ਤੁਹਾਡੀ ਸਰਕਾਰ ਨੂੰ, ਤੀਜੀ ਵਾਰ ਤੁਸੀਂ ਪ੍ਰਧਾਨ ਮੰਤਰੀ ਬਣ ਗਏ ਹੋ। ਕਦੇ ਵੀ ਹਰ ਸਾਲ 2 ਕਰੋੜ ਤਾਂ ਛੱਡੋ, ਹਰ ਸਾਲ ਜੇ ਤੁਸੀਂ 2 ਲੱਖ ਵੀ ਦਿੰਦੇ ਰਹੇ ਹੁੰਦੇ ਤਾਂ ਆਹ ਹਾਲਾਤ ਪੈਦਾ ਨਹੀਂ ਸੀ ਬਣਨੇ। ਸਾਰੇ 11 ਸਾਲਾਂ 'ਚ ਤੁਸੀਂ 1 ਕਰੋੜ ਨੂੰ ਵੀ ਨੌਕਰੀ ਨਹੀਂ ਦਿੱਤੀ, ਇਸੇ ਕਰਕੇ ਹਾਲਾਤ ਬਣੇ ਨੇ। ਇੱਥੇ ਬੇਰੁਜ਼ਗਾਰੀ, ਇੱਥੇ ਬੇਕਾਰੀ, ਇੱਥੇ ਮੰਦਹਾਲੀ, ਇੱਥੇ ਤੰਗੀਆਂ ਤਾਂ ਜਾਂਦੇ ਨੇ। ਤੁਸੀਂ ਆਪਣੇ ਆਪ ਨੂੰ ਬਰੀ ਕਰਤਾ, ਸਾਰਾ ਦੋਸ਼ ਏਜੰਟਾਂ ਸਿਰ ਮੜਤਾ। ਏਜੰਟ ਗਲਤ ਕਰਦੇ ਨੇ, ਉਹ ਗੁੰਮਰਾਹ ਕਰਦੇ ਨੇ, ਉਹ ਸਬਜ਼ ਬਾਗ ਦਿਖਾਉਂਦੇ ਨੇ, ਪਰ ਦਿਖਾਏ ਕਿਹਨੂੰ ਜਾ ਸਕਦੇ ਨੇ? ਉਸੇ ਨੂੰ ਜਿਹੜਾ ਦੁਖੀ ਹੋਵੇ, ਜਿਹੜਾ ਘਰੋਂ ਦੁਖੀ ਨਾ ਹੋਵੇ, ਜਿਹੜਾ ਘਰੇ ਵਧੀਆ ਜ਼ਿੰਦਗੀ ਹੋਵੇ, ਉਹਨੂੰ ਕੋਈ ਦੋ ਰੋਟੀਆਂ ਦਾ ਲਾਲਚ ਦੇ ਕੇ, ਸਬਜ਼ ਬਾਗ ਦਿਖਾ ਕੇ ਤੇ ਉਹਦਾ ਝਟਕਾ ਨਹੀਂ ਕਰ ਸਕਦਾ।
ਕਿਹਨੂੰ ਦੋ ਰੋਟੀਆਂ ਦਾ ਲਾਲਚ ਦੇ ਕੇ ਕੋਈ ਵੀ ਗੁੰਮਰਾਹ ਕਰਕੇ ਲਿਜਾ ਸਕਦਾ ਹੈ? ਜਿਹਦੇ ਘਰ ਰੋਟੀ ਨਾ ਪੱਕਦੀ ਹੋਵੇ। ਹੁਣ ਜੇਕਰ ਤੁਹਾਡਾ ਆਪਣੇ ਦੇਸ਼ ਦਾ ਹਾਲਾਤ ਤੁਸੀਂ ਆਹ ਬਣਾ ਰੱਖਿਆ, ਤਾਂ ਮੋਦੀ ਸਾਹਿਬ, ਫਿਰ ਕੱਲਾ ਦੋਸ਼ ਏਜੰਟਾਂ ਦਾ ਨਹੀਂ, ਜੜ ਸਰਕਾਰਾਂ ਹੈ, ਜੜ ਸਿਸਟਮ ਹੈ, ਜੜ ਸਿਆਸਤਾਂ ਹੈ ਤੇ ਉਹ ਤਾਂ ਸ਼ਾਖਾ ਨੇ। ਉਹ ਜਿਹੜੇ ਏਜੰਟ ਨੇ ਜਾਂ ਜਿਹੜੇ ਉਹ ਗੁੰਮਰਾਹ ਕਰਦੇ ਨੇ, ਉਹ ਸ਼ਾਖਾਵਾਂ ਨੇ। ਸੋ ਮੋਦੀ ਸਾਹਿਬ ਹੋਰਾਂ ਨੇ ਜਿਹੜਾ ਇਹ ਬਿਆਨ ਦਿੱਤਾ, ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਦੱਸ ਦਿਓ। ਵੇਖੋ, ਠੀਕ ਹੈ, ਗੈਰ ਕਾਨੂੰਨੀ ਪ੍ਰਵਾਸ ਰੁਕਣਾ ਚਾਹੀਦਾ, ਪਰ ਉਹ ਹੁੰਦਾ ਕਿਉਂ ਆ? ਜੇਕਰ ਇਹਦੇ ਕਾਰਨਾਂ ਤੇ ਚੁੱਪ ਰਵਾਂਗੇ, ਫਿਰ ਇਹ ਇਨਸਾਫ ਨਹੀਂਗਾ। ਸ਼ਰੇਆਮ ਬੇਈਮਾਨੀ ਹੈ। ਗੁੰਮਰਾਹ ਤਾਂ ਮੋਦੀ ਸਾਹਿਬ ਤੁਸੀਂ ਕਰ ਰਹੇ ਹੋ। ਏਜੰਟਾਂ ਨੇ ਤਾਂ ਕੁਝ ਸੈਂਕੜੇ, ਕੁਝ ਹਜ਼ਾਰਾਂ ਨੂੰ ਗੁੰਮਰਾਹ ਕੀਤਾ ਹੋਣਾ, ਪਰ ਤੁਸੀਂ ਲੀਡਰਾਂ ਨੇ, ਤੁਸੀਂ ਰਾਜਨੇਤਾਵਾਂ ਨੇ ਦੇਸ਼ ਦੀ 140 ਕਰੋੜ ਜਨਤਾ ਨੂੰ ਗੁੰਮਰਾਹ ਕੀਤਾ। ਤੁਸੀਂ ਜਦੋਂ ਪਹਿਲੀ ਵਾਰ ਸਰਕਾਰ ਬਣਾਈ ਸੀ, ਤੁਸੀਂ ਕਿਹਾ ਸੀ 15 ਲੱਖ ਰੁਪਈਆ ਹਰ ਖਾਤੇ 'ਚ ਪਾਵਾਂਗੇ। ਕੀ ਉਹ ਗੁੰਮਰਾਹ ਨਹੀਂ ਸੀ ਕੀਤਾ? ਫਿਰ ਤੁਸੀਂ ਹਰ ਸਾਲ 2 ਕਰੋੜ ਨੌਕਰੀਆਂ ਦੇਣ ਦੀ ਗੱਲ ਆਖੀ ਸੀ, ਨਹੀਂ ਦਿੱਤੀਆਂ। ਕੀ ਗੁੰਮਰਾਹ ਨਹੀਂ ਸੀ ਕੀਤਾ? ਤੁਸੀਂ ਕਿਹਾ ਸੀ ਮੇਕ ਇਨ ਇੰਡੀਆ, ਤੁਸੀਂ ਕਿਹਾ ਸੀ अच्छे दिन आएंगे, हम आएंगे तो अच्छे दिन आएंगे। ਕਿਸੇ ਦੇ ਅੱਛੇ ਦਿਨ ਤਾਂ ਆਏ ਨਹੀਂ। ਕੀ ਤੁਸੀਂ ਗੁੰਮਰਾਹ ਨਹੀਂ ਕੀਤਾ? ਸੋ ਏਜੰਟਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਏਜੰਟਾਂ ਨੂੰ ਪੈਦਾ ਹੋਣ ਦਾ ਹਾਲਾਤ ਜਿਨ੍ਹਾਂ ਸਿਸਟਮ ਨੇ, ਸਿਆਸਤਾਂ ਤੇ ਸਰਕਾਰਾਂ ਨੇ ਦਿੱਤਾ, ਉਹਨਾਂ ਤੇ ਕਿਉਂ ਨਹੀਂ ਹੋਣੀ ਚਾਹੀਦੀ? ਇਹਦਾ ਵੀ ਜਵਾਬ ਮਿਲਣਾ ਚਾਹੀਦਾ। ਔਰ ਭਾਰਤ ਦੋ ਜਹਾਜ਼ ਅਮਰੀਕਾ ਤੋਂ ਹੋਰ ਆ ਰਹੇ ਨੇ। ਪਹਿਲਾ ਕੱਲ੍ਹ ਨੂੰ ਪਹੁੰਚੇਗਾ ਤੇ ਦੂਜਾ ਉਸ ਤੋਂ ਅਗਲੇ ਦਿਨ, ਜੋ ਜਾਣਕਾਰੀ ਮੀਡੀਆ ਰਿਪੋਰਟਾਂ ਮੁਤਾਬਕ ਪਹੁੰਚ ਰਹੀ ਹੈ। ਹੁਣ ਅਗਲੀ ਗੱਲ ਹੈ, ਭਗਵੰਤ ਮਾਨ ਸਰਕਾਰ ਜਿਹੜੀ ਆ, ਉਹ ਹਾਈ ਕੋਰਟ 'ਚ ਕਸੂਤੀ ਫਸ ਗਈ ਹੈ, ਕਿਉਂਕਿ ਹਾਈ ਕੋਰਟ ਨੇ ਇੱਕ ਕੇਸ ਦੇ ਵਿੱਚ ਭਗਵੰਤ ਮਾਨ ਸਰਕਾਰ ਤੋਂ ਇਹ ਜਵਾਬ ਮੰਗ ਲਿਆ ਵੀ ਤੁਸੀਂ ਜਰਾ ਦੱਸੋ ਇੱਥੇ ਆ ਕੇ, ਉਹਨਾਂ ਨੇ ਥੋੜ੍ਹੇ ਦਿਨ ਦਿੱਤੇ ਨੇ ਵੀ ਇੱਥੇ ਆ ਕੇ ਦੱਸੋ ਹਾਈ ਕੋਰਟ 'ਚ ਤੁਸੀਂ ਇਸ਼ਤਿਹਾਰਾਂ ਤੇ ਮਸ਼ਹੂਰੀਆਂ ਤੇ ਕਿੰਨਾ ਖਰਚਾ ਕੀਤਾ ਹੈ, ਕਿੰਨੇ ਕਰੋੜ ਰੁਪਈਆ ਫੂਕਿਆ ਔਰ ਜਿਹੜੀਆਂ ਗੱਡੀਆਂ ਮੰਤਰੀਆਂ ਸੰਤਰੀਆਂ ਦੀਆਂ, ਇਹਨਾਂ ਤੇ ਕਿੰਨਾ ਪੈਸਾ ਤੁਸੀਂ ਫੂਕਿਆ ਜਾਂ ਲਾਇਆ, ਇੱਥੇ ਆ ਕੇ ਹਾਈ ਕੋਰਟ ਨੂੰ ਜਵਾਬ ਦਿਓ। ਇਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ। ਤੇ ਹੁਣ ਜਦੋਂ ਜਾਣਕਾਰੀ ਦੇਣੀ ਪਏਗੀ, ਜਿਹੜੀ ਕਿ ਪਹਿਲਾਂ ਕਈਆਂ ਨੇ ਮੰਗੀ ਆਰਟੀਆਈ ਦੇ ਤਹਿਤ, ਇਹਨਾਂ ਨੇ ਦਿੱਤੀ ਨਹੀਂ, ਹੁਣ ਦੇਣੀ ਪਏਗੀ। ਪਰਤਾਂ ਤੇ ਰਾਜ ਕਈ ਖੁੱਲਣਗੇ ਤੇ ਰੌਲਾ ਵੀ ਪਵੇਗਾ, ਤੁਸੀਂ ਦੇਖ ਲਿਓ। ਅਗਲੀ ਹੈ ਕਿ ਸੱਜਣ ਕੁਮਾਰ, ਜਿਹੜੇ 84 ਦੇ ਦੰਗਿਆਂ ਦੇ ਦੋਸ਼ੀ ਗਰਦਾਨ ਦਿੱਤੇ ਗਏ ਨੇ ਅਦਾਲਤ ਵੱਲੋਂ, ਉਹਨੂੰ 18 ਤਰੀਕ ਨੂੰ ਸਜ਼ਾ ਹੋਣੀ ਹੈ। ਤੇ ਸਜ਼ਾ ਕੀ ਹੋਵੇਗੀ? ਹੁਣ ਜਿਹੜੇ ਵਕੀਲ ਐਚ ਐਸ ਫੂਲਕਾ ਨੇ, ਉਹਨਾਂ ਨੇ ਕਿਹਾ ਫਾਂਸੀ ਹੋਵੇਗੀ, ਉਹਨਾਂ ਨੇ ਕਲੀਅਰ ਕਿਹਾ। ਪਰ ਅਦਾਲਤ ਕੀ ਸਜ਼ਾ ਦਿੰਦੀ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਇਹ ਗੱਲ ਬਿਲਕੁਲ ਠੀਕ ਹੈ, ਕਹਿੰਦੇ ਆ ਜਸਟਿਸ ਡਿਲੇ ਜਸਟਿਸ ਡਿਨਾਈ, ਦੇਰ ਨਾਲ ਦਿੱਤਾ ਨਿਆਂ ਅਨਿਆਂ ਬਣ ਜਾਂਦਾ ਹੈ। ਤਾਂ ਇਹ ਗੱਲ ਬਿਲਕੁਲ ਇੱਥੇ ਠੀਕ ਢੁਕਦੀ ਹੈ। ਤੁਸੀਂ ਦੇਖੋ, ਜਦੋਂ ਸੱਜਣ ਕੁਮਾਰ ਹੋਰਾਂ ਨੇ ਇਹ ਸਭ ਕੁਝ ਕੀਤਾ ਸੀ, ਉਦੋਂ ਉਮਰ ਸਿਰਫ 31 32 ਸਾਲ ਦੀ ਦੱਸੀ ਜਾਂਦੀ ਹੈ ਤੇ ਹੁਣ ਉਹਦੀ ਉਮਰ 75 ਤੋਂ ਟੱਪ ਗਈ ਹੈ ਤੇ 41 ਸਾਲ ਬਾਅਦ ਜਾ ਕੇ ਦੋਸ਼ੀ ਗਰਦਾਨਿਆ ਗਿਆ। ਉਸ ਤੋਂ ਪਹਿਲਾਂ ਕਾਂਗਰਸ ਨੇ ਉਹਨੂੰ ਕਿੰਨੀ ਵਾਰ ਟਿਕਟਾਂ ਦੇ ਕੇ ਐਮਪੀ, ਐਮਐਲਏ, ਰਾਜ ਸਭਾ ਦਾ ਮੈਂਬਰ, ਇਹ ਉਹ ਬਣਾਈ ਰੱਖਿਆ। ਪਰ ਹੁਣ 41 ਸਾਲ ਬਾਅਦ ਜਾ ਕੇ ਤੇ ਜੇ ਸਜ਼ਾ ਮਿਲ ਰਹੀ ਹੈ, ਹੋ ਤੇ ਠੀਕ ਰਿਹਾ ਤੇ ਪਰ ਕੀ ਕਿਹਾ ਜਾਵੇ ਇੰਨੀ ਦੇਰ ਨਾਲ। ਅਗਲੀ ਵੱਡੀ ਖਬਰ ਹੈ, ਅੱਜ ਕੇਂਦਰ ਸਰਕਾਰ ਦੇ ਨਾਲ ਡੱਲੇਵਾਲ ਹੋਰਾਂ ਦੀ ਮੀਟਿੰਗ ਹੋਣ ਜਾ ਰਹੀ ਹੈ, ਜਿਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਖੁਦ ਜਾਣਗੇ। ਕੇਂਦਰ ਸਰਕਾਰ ਨੇ ਚਿੱਠੀ ਭੇਜੀ ਸੀ, ਚਿੱਠੀ ਦੇ ਉੱਪਰ ਗੌਰ ਕਰਕੇ ਡੱਲੇਵਾਲ ਸਾਹਿਬ ਹੋਰਾਂ ਨੇ ਸਰਕਾਰ ਦਾ ਇਲਾਜ ਲੈਣਾ ਮੰਨ ਲਿਆ ਸੀ। ਉਸ ਤੋਂ ਬਾਅਦ ਇਲਾਜ ਚੱਲ ਰਿਹਾ, ਇਲਾਜ ਦੇ ਨਾਂ ਤੇ ਡ੍ਰਿਪ ਦੇ ਰਾਹੀਂ ਖੁਰਾਕ ਜਿਹੜੀ ਆ ਬੋਤਲ ਲਾ ਕੇ ਡੱਲੇਵਾਲ ਸਾਹਿਬ ਦੇ ਸਰੀਰ 'ਚ ਭੇਜੀ ਜਾ ਰਹੀ ਹੈ। ਤੇ ਹੁਣ ਅੱਜ ਮੀਟਿੰਗ ਹੋਣੀ ਹੈ, ਮੀਟਿੰਗ ਦੇ ਵਿੱਚ ਕੀ ਨਿਕਲਦਾ ਹੈ ਤੇ ਵੇਖਣ ਵਾਲੀ ਗੱਲ ਹੋਏਗੀ। ਉਂਝ ਕਿਸਾਨ ਲਗਾਤਾਰ ਇਹ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਲੱਗਦਾ ਨਹੀਂ ਕੁਝ ਕਰੇਗੀ। ਕੱਲ ਜਿਹੜੇ ਉਗਰਾਹਾਂ ਕਿਸਾਨ ਆਗੂ ਜੋਗਿੰਦਰ ਉਗਰਾਹਾਂ, ਉਹਨਾਂ ਨੇ ਤਾਂ ਡੱਲੇਵਾਲ ਨੂੰ ਸਿੱਧਾ ਹੀ ਕਹਿਤਾ, ਕਹਿੰਦੇ ਡੱਲੇਵਾਲ ਰੋਟੀਆਂ ਖਾ, ਮੱਖਣੀ ਖਾ, ਤਕੜਾ ਹੋ, ਭੁੱਖੇ ਮਰ ਕੇ ਹੱਕ ਨਹੀਂ ਮਿਲਨੇ। ਸਿੱਧੀ ਗੱਲ ਜੋਗਿੰਦਰ ਉਗਰਾਹਾਂ ਨੇ ਡੱਲੇਵਾਲ ਸਾਹਿਬ ਨੂੰ ਆਖੀ ਹੈ ਤੇ ਡੱਲੇਵਾਲ ਸਾਹਿਬ ਹੁਣ ਇਹਦਾ ਕੀ ਜਵਾਬ ਦੇਣਗੇ, ਇਹ ਵੀ ਉਡੀਕਣ ਵਾਲਾ ਮਾਮਲਾ ਬਣਦਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।